ਇਹ ਕੱਲ ਦੀ ਗੱਲ ਆ 2 12 2021 ਦੀ ਤੇ ਕੋਈ ਇੱਕ ਡਰਾਈਵਰ ਆ ਬੁਤਰਾ ਉਹ ਰਸਤਾਂ ਤੋਂ ਲੈ ਕੇ ਪਠਾਨਕੋ ਤੋਂ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲੱਗੇ ਪਰੌਟਾਂ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕੁਲਕੁ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਇਹ ਕੰਨੀ ਦੀ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿੱਛੋਂ ਆ ਗਏ ਤੇ ਉਹਨਾਂ ਨੇ ਕਿੱਟੇ ਦਿਖਾ ਕੇ ਉਹਦੇ ਪੈਸੇ ਲਏ ਤੇ ਕਿ ਇਹ ਕੁੜੀਆਂ ਨੂੰ ਅੱਗੇ ਕਰਕੇ ਉਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਇਹਦਾ ਡਰਾਈਵਰ ਨੇ ਰੁਕਿਆ ਕੇ ਕੁੜੀਆਂ ਤੇ ਚੱਲ ਨੂੰੜਣੀ ਇੱਕ ਕਮਿਊਨਿਟੀ ਨੇ ਰੁਕਿਆ ਨੇ ਵੇਖਿਆ ਤੇ ਕੁੜੀਆਂ ਨੇ ਜਿਹੜੋਂ ਉਹ ਥੱਲੇ ਉਤਰ ਕਰਨ ਦੀ ਗੱਲ ਸਮੇਂ ਤੇ ਪਿੱਛੋਂ ਦੋ ਮੁੰਡੇ ਆ ਕੇ ਰੁਕੇ ਜਦ ਨਾਲ ਮੇਰੇ ਬਹਿ ਗਏ ਹਨ ਤੱਕ ਮੇਰੇ ਦੌਰਾਨ ਮੇਰੇ ਵੀਰ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਕੁਝ ਇਹ ਮਾਮਲੇ ਇਹ ਸਾਰੇ ਜਿਹੜੇ ਚਾਰ ਬੰਦੇ ਆ ਇਹ ਸਾਰੇ ਡਰੱਗ ਦੇ ਹੈ। ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਉਹਨੂੰ ਕੀ ਕਾਰਨ ਕਰਕੇ ਜਿਹੜੇ ਆ ਚਾਰ ਜਣੇ ਇਹ ਸਾਰੇ ਡਰੱਗ ਦੇ ਉੱਤੇ ਆ ਉਹਨਾਂ ਤੇ ਐਨਡੀਪੀਐਸ ਦੇ 25 ਵੀਰਜ ਨੇ ਕਈ ਵੇਰੀਅਸ ਥਾਣਿਆਂ ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋਰਗੇ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਸਾਰਾ ਹਲ ਇਹਨਾਂ ਦੇ 20 ਤੋਂ 25 ਸਾਲ ਇਹਨਾਂ ਦਾ ਉਸਚੇਣੀਏ ਇਕੱਠੇ ਨਸ਼ਾ ਕਰੀਦਾ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੇਨ ਹੈ ਇਹੋ ਕੁਝ ਆਹ ਤਿਕੂ ਨਸ਼ੇ ਦੀ ਪੂਰਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉਹ ਉਹਨਾਂ ਦਾ ਆਪਸ ਚ ਗਿਰਮੇਸ਼ ਵੀ ਬਣੀ ਜਾਂਦਾ ਇਹ ਫਿਰ ਯਾਨੀ ਕਰਕੇ ਤੇ ਨਾ ਨਹੀਂ ਕਰਦੇ ਲੋਕਾਂ ਨੂੰ